ਸ਼ਾਹਕੋਟ ਜਲੰਧਰ ਨੈਸ਼ਨਲ ਹਾਈਵੇ ਤੇ ਮਲਸੀਆਂ ਨਜ਼ਦੀਕ ਮੰਗਲਵਾਰ ਸ਼ਾਮ ਇੱਕ ਅਣਪਛਾਤੇ ਵਾਹਨ ਅਤੇ ਐਕਟਿਵਾ ਦੀ ਟੱਕਰ ਦੌਰਾਨ ਇੱਕ ਐਕਟਿਵਾ ਸਵਾਰ ਪਿਤਾ ਦੀ ਮੌਤ ਹੋ ਗਈ, ਜਦਕਿ ਉਸ ਦੀ ਧੀ ਜ਼ਖਮੀ ਹੋ ਗਈ। ਜਾਣਕਾਰੀ ਅਨੁਸਾਰ 39 ਸਾਲਾਂ ਗੁਰਜੀਵਨ ਲਾਲ ਪੁੱਤਰ ਰੇਸ਼ਮ ਸਿੰਘ ਵਾਸੀ ਪਿੰਡ ਸੈਦੂਪੁਰ, ਨਕੋਦਰ, ਜੋ ਕਿ ਮਿਹਨਤ ਮਜ਼ਦੂਰੀ ਕਰਦਾ ਸੀ। ਉਹ ਅੱਜ ਸ਼ਾਮ ਕਰੀਬ 4:15 ਵਜੇ ਆਪਣੀ ਧੀ ਮਨਰੀਤ ਨੂੰ ਨਾਲ ਲੈ ਕੇ ਆਪਣੀ ਚਿੱਟੇ ਰੰਗ ਦੀ ਐਕਟਿਵਾ ਨੰਬਰ PB 08 FP 2380 ਤੇ ਸਵਾਰ ਹੋ ਕੇ ਪਿੰਡ ਸੈਦੂਪੁਰ ਤੋਂ ਲੋਹੀਆਂ ਵੱਲ ਜਾ ਰਿਹਾ ਸੀ। ਜਦ ਉਹ ਸ਼ਾਹਕੋਟ ਜਲੰਧਰ ਨੈਸ਼ਨਲ ਹਾਈਵੇ ਤੇ ਮਲਸੀਆਂ ਨਜ਼ਦੀਕ ਪਿੰਡ ਕਾਂਗਣਾ ਵੱਲੋਂ ਨੂੰ ਜਾਂਦੇ ਮੋੜ ਅਤੇ ਮਲਸੀਆਂ ਵਿਚਕਾਰ ਪਹੁੰਚੇ ਤਾਂ ਕਿਸੇ ਅਣਪਛਾਤੇ ਭਾਰੀ ਵਾਹਨ ਵੱਲੋਂ ਬ੍ਰੇਕ ਲਗਾਉਣ ਕਾਰਨ ਇਨ੍ਹਾਂ ਦੀ ਐਕਟਿਵਾ ਵਾਹਨ ਨਾਲ ਟਕਰਾ ਗਈ, ਜਿਸ ਕਾਰਨ ਪਿਤਾ ਅਤੇ ਧੀ ਦੋਵੇਂ ਸੜਕ ਤੇ ਬੁਰੀ ਤਰ੍ਹਾਂ ਡਿੱਗੇ। ਵਾਹਨ ਚਾਲਕ ਵਾਹਨ ਸਮੇਤ ਮੌਕੇ ਤੋਂ ਫਰਾਰ ਹੋ ਗਿਆ। ਗੁਰਜੀਵਨ ਲਾਲ ਦਾ ਮੂੰਹ ਅਤੇ ਸਿਰ ਸੜਕ ਤੇ ਵੱਜਣ ਕਾਰਨ ਉਹ ਲਹੂ ਲੁਹਾਨ ਹੋ ਗਿਆ। ਰਾਹਗੀਰਾਂ ਵੱਲੋਂ ਪੁਲਿਸ ਹੈਲਪਲਾਈਨ ਨੰਬਰ 112 ਤੇ ਸੂਚਨਾ ਦੇਣ ਉਪਰੰਤ ਸੜਕ ਸੁਰੱਖਿਆ ਫੋਰਸ ਦੇ ASI Jasvir Singh Bhatti, constable Gulab Singh, 112 ਦੇ ਮੁਲਾਜ਼ਮ ਦਿਲਦਾਰ ਸਿੰਘ, ਮਲਸੀਆਂ ਚੌਂਕੀ ਤੋਂ ਅਸ਼ੋਕ ਕੁਮਾਰ ਮੌਕੇ ਤੇ ਪਹੁੰਚੇ ਅਤੇ ਡਾਇਲ 108 ਐਂਬੂਲੈਂਸ ਦੀ ਸਹਾਇਤਾ ਨਾਲ ਜ਼ਖਮੀ ਗੁਰਜੀਵਨ ਲਾਲ ਨੂੰ ਸਿਵਲ ਹਸਪਤਾਲ ਸ਼ਾਹਕੋਟ ਵਿਖੇ ਪਹੁੰਚਾਇਆ, ਜਿੱਥੇ ਐਮਰਜੈਂਸੀ ਡਿਊਟੀ ਤੇ ਮੌਜੂਦ ਮੈਡੀਕਲ ਅਫਸਰ ਡਾਕਟਰ ਸਵੀਟੀ ਨੇ ਉਸ ਨੂੰ ਮ੍ਰਿਤਕ ਕਰਾਰ ਦੇ ਦਿੱਤਾ। ਪੁਲਿਸ ਵੱਲੋਂ ਮ੍ਰਿਤਕ ਦੀ ਲਾਸ਼ ਕਬਜ਼ੇ 'ਚ ਲੈ ਕੇ ਪੋਸਟਮਾਰਟਮ ਲਈ ਸਿਵਲ ਹਸਪਤਾਲ ਨਕੋਦਰ ਭੇਜ ਦਿੱਤੀ ਗਈ ਅਤੇ ਅਣਪਛਾਤੇ ਵਾਹਨ ਚਾਲਕ ਦੀ ਭਾਲ ਕੀਤੀ ਜਾ ਰਹੀ ਹੈ। ਸ਼ਾਹਕੋਟ ਮਲਸੀਆਂ ਤੋਂ ਪੰਜਾਬ ਨਿਊਜ਼ ਆਨਲਾਈਨ ਦੀ ਖਾਸ ਰਿਪੋਰਟ।
ਮੇਰਾ ਨਾਮ ਡਾਕਟਰ ਸਵੀਟੀ ਹੈ, ਮੈਂ ਮੈਡੀਕਲ ਆਫੀਸਰ ਹਾਂ ਔਨ ਡਿਊਟੀ ਸੀਐਚਸੀ ਸ਼ਾਹਕੋਟ। ਸਾਡੇ ਕੋਲ 4:30 ਵਜੇ ਇੱਕ ਮ੍ਰਿਤਕ ਡੈੱਡ ਬੋਡੀ ਯਾਨੀ ਕਿ ਆਈ ਹੈ। ਇਹਨਾਂ ਦਾ ਨਾਮ ਗੁਰਜੀਵਨ ਲਾਲ ਸਨ ਆਫ ਰੇਸ਼ਮ ਸਿੰਘ। ਇਹਨਾਂ ਦੀ ਉਮਰ ਤਕਰੀਬਨ 39 ਕੁ ਸਾਲ ਹੈ। ਜਦੋਂ ਸਾਡੇ ਤੋਂ ਇਹ ਆਏ ਸੀ, ਉਸ ਟਾਈਮ ਨਾ ਤਾਂ ਇਹਨਾਂ ਦੇ ਸਾਹ ਚੱਲ ਰਿਹਾ ਸੀ, ਇਸ ਤੋਂ ਇਲਾਵਾ ਨੱਕ, ਕੰਨ ਤੇ ਮੂੰਹ ਚੋਂ ਕਾਫੀ ਖੂਨ ਆ ਰਿਹਾ ਸੀ। ਸੋ ਸਸਪੈਕਟ ਇਹੀ ਕਰ ਰਹੇ ਹਾਂ ਕਿ ਇਹਨਾਂ ਨੂੰ ਇੰਟਰਨਲ ਹੈੱਡ ਇੰਜਰੀ ਹੋ ਚੁੱਕੀ ਹੈ। ਸੋ ਇਸ ਟਾਈਮ ਤੇ ਅਸੀਂ ਬੋਡੀ ਹੈਂਡਓਵਰ ਕਰ ਚੁੱਕੇ ਹਾਂ ਪੁਲਿਸ ਡਿਪਾਰਟਮੈਂਟ ਨੂੰ। Rest is up to them ਕਿ ਉਹ ਅੱਗੇ ਦੀ ਕਾਰਵਾਈ ਕੀ ਕਰਨਗੇ।
ਸਰ, ਮੇਰਾ ਨਾਮ ਸਿਪਾਹੀ ਗੁਲਾਬ ਸਿੰਘ ਹੈ, ਸੜਕ ਸੁਰੱਖਿਆ ਫੋਰਸ ਤੋਂ ਜੀ।
ਹਾਂਜੀ ਸਰ।
ਸਾਨੂੰ ਨਾ ਜੀ ਕਿਸੇ ਦੀ ਕਾਲ ਆਈ, ਮਤਲਬ ਕਿ ਆਪਣੇ ਨੇੜੇ ਜਿਹੜਾ ਮਲਸੀਆਂ ਨੇੜੇ ਇੱਥੇ ਫਲਾਈਓਵਰ ਕੋਲੇ ਨਾ ਜੀ ਐਕਸੀਡੈਂਟ ਹੋਇਆ ਸੀ। ਜਦੋਂ ਅਸੀਂ ਮੌਕੇ ਤੇ ਜਾ ਕੇ ਦੇਖਿਆ ਜੀ, ਉਹਨੂੰ ਚੁੱਕਿਆ ਤੇ ਉਹਨੂੰ ਸਿਵਲ ਹਸਪਤਾਲ ਸ਼ਾਹਕੋਟ ਵਿਖੇ ਦਾਖਲ ਕਰਵਾਇਆ ਗਿਆ ਤੇ ਡਾਕਟਰਾਂ ਨੇ ਅਨੁਸਾਰ ਉਹਨੂੰ ਜੀ ਉਹਦੀ ਡੈਥ ਪਾਈ ਗਈ ਜੀ। ਤੇ ਉਸ ਬੋਡੀ ਨੂੰ ਅਸੀਂ ਸੜਕ ਸੁਰੱਖਿਆ ਫੋਰਸ ਦੁਆਰਾ ਪੁਲਿਸ ਮੁਲਾਜ਼ਮ ਮਲਸੀਆਂ ਨੂੰ ਉਹਨਾਂ ਦੇ ਹਵਾਲੇ ਕੀਤਾ ਗਿਆ ਜੀ।
ਕੀ ਨਾਮ ਕੀ ਹੈ ਭਾਜੀ ਜਿਹੜਾ ਬੰਦੇ ਦੀ ਡੈਥ ਹੋਈ ਹੈ?
ਇਹਦਾ ਨਾਮ ਜੀ ਗੁਰਜੀਵਨ ਲਾਲ ਹੈ ਜੀ, ਸਨ ਆਫ ਰੇਸ਼ਮ ਸਿੰਘ ਹੈ ਜੀ, ਪਿੰਡ ਇਹਦਾ ਸੈਦੋਪੁਰ ਹੈ ਜੀ, ਤਹਿਸੀਲ ਆਪਣੇ ਨਕੋਦਰ ਹੈ ਜੀ, ਜ਼ਿਲ੍ਹਾ ਆਪਣਾ ਜਲੰਧਰ ਹੈ ਜੀ।